ਦੇਖੋ, ਇਹ ਇਲਜ਼ਾਮ ਲੱਗਦੇ ਹੁੰਦੇ ਨੇ, ਇਲਜ਼ਾਮਾਂ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਤੇ ਜਿਹੜਾ ਸਾਡੀ ਸਰਕਾਰ ਦਾ ਕੰਮ ਆ, ਤੁਸੀਂ ਨਾ ਜਦੋਂ ਨਿਰਪੱਖ ਹੋ ਕੇ ਪਿੰਡਾਂ ਦੇ ਵਿੱਚ ਜਾ ਕੇ ਕੰਮਾਂ ਨੂੰ ਦੇਖੋਗੇ, ਤੁਹਾਨੂੰ ਪਤਾ ਲੱਗੂ ਵੀ ਪਿਛਲੇ 50 ਸਾਲਾਂ 'ਚ ਇੰਨਾਂ ਦੇ ਕੰਮ ਨਹੀਂ ਹੋਏ ਜਿਸ ਤਰੀਕੇ ਦੇ ਸਾਡੇ ਕਦੇ ਇਰੀਗੇਸ਼ਨ ਦਾ ਕੰਮ ਆ, ਬਿਜਲੀ ਬੋਰਡ ਦੇ ਕੰਮ ਨੇ, ਬਿੱਲਾਂ ਦਾ ਮਾਫੀ ਦਾ ਕੰਮ ਆ, ਪੰਚਾਇਤਾਂ ਦੇ ਕੰਮ ਨੇ, ਤੇ ਇਕੱਲੇ ਇਕੱਲੇ ਇੰਨੇ ਕੰਮ ਨੇ ਜ਼ਿਆਦਾ, ਤੇ ਉਹ ਤਾਂ ਇਤਿਹਾਸਕ ਕੰਮ ਹੋ ਰਹੇ ਨੇ। ਹੁਣ ਭਗਵੰਤ ਮਾਨ ਜੀ ਦੀ ਅਗਵਾਈ ਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੋ ਰਿਹਾ, ਉਹ ਸਾਨੂੰ ਵਿਰੋਧੀਆਂ ਦੀ ਚਿੰਤਾ ਨਹੀਂ ਹੈਗੀ।
ਪ੍ਰਤਾਪ ਬਾਜਵਾ ਬਹੁਤ ਨਿਸ਼ਾਨੇ ਸਾਧ ਰਹੇ ਸੀ।
ਦੇਖੋ, ਪ੍ਰਤਾਪ ਬਾਜਵਾ ਆਪਦੀ ਸਰਕਾਰ ਦੇ ਪਿਛਲਾ ਕੋਈ ਕੰਮ ਗਿਣਿਆ ਦੇਵੇ। ਮੈਂ ਭਰਾ ਜੀ ਨੂੰ ਬੇਨਤੀ ਕਰੂੰਗਾ ਵੀ ਸਾਨੂੰ ਇਹ ਦੱਸ ਦੇ ਵੀ ਇਹ ਸਾਡਾ ਆਹ ਕੰਮ ਹੋਇਆ ਵਾ। ਦੇਖੋ, ਜੇ ਬਾਜਵਾ ਜੀ ਦੀ ਪਾਰਟੀ ਦੀ, ਕਾਂਗਰਸ ਦੀ ਅਸੀਂ ਪਿਛਲੇ ਗੱਲਾਂ ਦਾ ਉਹਦਾ ਕਾਰਗੁਜ਼ਾਰੀ ਤੇ ਗੱਲ ਕਰਦੇ ਹਾਂ, ਤਾਂ ਸਾਨੂੰ ਮੰਨ ਲਓ ਉਹਨਾਂ ਨੂੰ ਜਵਾਬ ਦੇਣਾ ਮੁਸ਼ਕਲ ਹੋ ਜਾਏਗਾ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਸਮਾਂ ਉਹਨਾਂ ਤੇ ਵੇਸਟ ਕੀਤਾ।
ਉਹ ਬਿੱਟੂ ਔਰ ਭਗਵੰਤ ਮਾਨ ਹੋਰਾਂ ਦਾ ਦੋਸਤੀ ਦਾ ਬੜਾ ਜ਼ਿਕਰ ਕਰ ਰਹੇ ਆ।
ਦੇਖੋ, ਸਮਾਜਿਕ ਰਿਸ਼ਤੇ ਅਸੀਂ ਨਹੀਂ ਕਹਿੰਦੇ ਕਿਸੇ ਦੇ ਖਰਾਬ ਹੋਣ, ਦੁਸ਼ਮਣ ਨਾਲ ਵੀ ਹੱਥ ਮਿਲਾਉਣ 'ਚ ਕੋਈ ਹਰਜ ਨਹੀਂ ਹੁੰਦਾ, ਪਰ ਤੁਹਾਨੂੰ ਨੀਤੀ ਨਹੀਂ ਬਦਲਣੀ ਚਾਹੀਦੀ। ਜੇ ਹੁਣ ਉਹ ਇਹੋ ਜਿਹੀਆਂ ਛੋਟੀਆਂ ਗੱਲਾਂ ਕਿਸੇ ਦੀਆਂ ਵਿਅਕਤੀਗਤ ਕਰਦਾ ਹੋਣਗੇ, ਤਾਂ ਇਹ ਵਿਰੋਧੀ ਧਿਰ ਦੇ ਨੇਤਾ ਦਾ ਕੰਮ ਨਹੀਂ ਹੈਗਾ।
ਨਹੀਂ, ਉਹ ਕਹਿੰਦੇ ਕਿ ਸੋਸ਼ਲ ਨਹੀਂ, ਉਹ ਮੀਡੀਅਮ ਦੇ ਤੌਰ ਤੇ ਕੰਮ ਕਰ ਰਹੇ ਨੇ ਬੀਜੇਪੀ ਤੇ ਸੀਐਮ ਦੇ ਵਿੱਚ।
ਵਿੱਚ ਉਹ ਤਾਂ ਇਹ ਵੀ ਕਹਿ ਸਕਦੇ ਆ, ਕੋਈ ਵੀ ਬੰਦਾ ਕਹਿ ਸਕਦਾ, ਬਾਜਵਾ ਜੀ ਵੀ ਭਾਜਪਾ ਦੀ ਗੱਲ ਕਰਦੇ ਨੇ, ਇਹ ਕਿਸੇ ਤੇ ਕੋਈ ਕਿਸੇ ਦੇ ਤੋਂ ਨਹੀਂ ਰੋਕਿਆ ਜਾ ਸਕਦਾ। ਉਹ ਆਜ਼ਾਦ ਨੇ ਨਾ, ਕਿਸੇ ਨੂੰ ਕੁਝ ਵੀ ਕਹਿ ਸਕਦੇ ਨੇ। ਭਰਾ ਜੀ, ਮੇਰੀ ਬੇਨਤੀ ਸੁਣੋ, ਅਸੀਂ ਪਹਿਲਾਂ ਸਭ ਤੋਂ ਪਹਿਲਾਂ ਵਿਕਾਸ ਕਾਰਜਾਂ ਦਾ ਬਹੁਤ ਵੱਡਾ ਬੀੜਾ ਚੁੱਕਿਆ ਤੇ 1000 ਰੁਪਇਆ ਤਾਂ ਲੱਗਣਾ ਹੀ ਲੱਗਣਾ। ਹੁਣ ਇੱਕ ਘਰ ਨੂੰ 4000 ਰੁਪਇਆ ਜਿਹੜਾ 600 ਯੂਨਿਟ ਮਾਫ ਹੋ ਰਿਹਾ, ਤੁਸੀਂ ਉਹਦੀ ਮਾਰਕੀਟ ਵੈਲਿਊ ਕੱਢ ਕੇ ਦੇਖਿਓ ਵੀ ਕਿੰਨੇ ਰੁਪਏ ਮਾਫ ਨੇ।
ਨਹੀਂ, ਪਰ ਮਹਿਲਾਵਾਂ ਦਾ ਵਾਅਦਾ ਤਾਂ ਅਲੱਗ ਸੀ ਨਾ ਉਹ।
ਇਸ ਕਰਕੇ ਉਹ ਅਸੀਂ ਉਹ ਵੀ ਕਰ ਰਹੇ ਹਾਂ ਨਾ। ਹੁਣ ਮੇਰੀ ਗੱਲ ਸੁਣੋ, ਅਸੀਂ ਕੋਈ ਐਦਾਂ ਥੋੜ੍ਹਾ ਵੀ ਅਸੀਂ ਨਾ ਕਹਿਤਾ ਕੋਈ ਸਰਕਾਰ ਦੇ 5 ਸਾਲ ਪੂਰੇ ਹੋ ਗਏ, ਉਹ ਵੀ ਤੁਹਾਡੇ ਨੂੰ ਹੋ ਜਾਊਗਾ। ਦਿੱਲੀ ਕੇਂਦਰ ਸਰਕਾਰ ਤੇ ਉਹਨਾਂ ਦੀ ਸਾਂਝੀ ਆ, ਉਹਨਾਂ ਨੂੰ ਤਾਂ ਦੇਣਾ ਚਾਹੀਦਾ, ਕਿਉਂਕਿ ਉਹਨਾਂ ਕੋਲ ਖਜ਼ਾਨਾ ਬਹੁਤ ਵੱਡਾ, ਤੇ ਦਿੱਲੀ ਦਾ ਖਜ਼ਾਨਾ ਅੱਜ ਤੱਕ ਸਾਡੇ ਮੌਕੇ ਕਦੇ ਘਾਟੇ 'ਚ ਨਹੀਂ ਗਿਆ, ਤੇ ਉਹਨਾਂ ਨੇ ਵਾਅਦਾ ਕੀਤਾ ਸੀ ਦੇ ਦੇਣਾ ਸੀਗਾ। ਸਾਡੇ ਤਾਂ ਜਿਹੜੇ ਕਾਂਗਰਸ ਦੀਆਂ ਖੱਡਾਂ ਪੱਟੀਆਂ ਵੀ ਨੇ, ਮੈਂ ਪਹਿਲਾਂ ਅਸੀਂ ਦੇਖਿਆ ਸਰਕਾਰਾਂ ਵੀ ਸਾਤੋਂ ਚੱਲਣਾ ਨਹੀਂ, ਅਸੀਂ ਫੇਰ ਵੀ ਕਦੇ ਨਹੀਂ ਕਿਹਾ ਵੀ ਸਾਡਾ ਖਜ਼ਾਨਾ ਖਾਲੀ ਹੈ। ਦੇਖੋ, ਇਹ ਇਲਜ਼ਾਮ ਲੱਗਦੇ ਹੁੰਦੇ ਨੇ, ਇਲਜ਼ਾਮਾਂ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਤੇ ਜਿਹੜਾ ਸਾਡੀ ਸਰਕਾਰ ਦਾ ਕੰਮ ਆ, ਤੁਸੀਂ ਨਾ ਜਦੋਂ ਨਿਰਪੱਖ ਹੋ ਕੇ ਪਿੰਡਾਂ ਦੇ ਵਿੱਚ ਜਾ ਕੇ ਕੰਮਾਂ ਨੂੰ ਦੇਖੋਗੇ, ਤੁਹਾਨੂੰ ਪਤਾ ਲੱਗੂ ਵੀ ਪਿਛਲੇ 50 ਸਾਲਾਂ 'ਚ ਇੰਨਾਂ ਦੇ ਕੰਮ ਨਹੀਂ ਹੋਏ ਜਿਸ ਤਰੀਕੇ ਦੇ ਸਾਡੇ ਕਦੇ ਇਰੀਗੇਸ਼ਨ ਦਾ ਕੰਮ ਆ, ਬਿਜਲੀ ਬੋਰਡ ਦੇ ਕੰਮ ਨੇ, ਬਿੱਲਾਂ ਦਾ ਮਾਫੀ ਦਾ ਕੰਮ ਆ, ਪੰਚਾਇਤਾਂ ਦੇ ਕੰਮ ਨੇ, ਤੇ ਇਕੱਲੇ ਇਕੱਲੇ ਇੰਨੇ ਕੰਮ ਨੇ ਜ਼ਿਆਦਾ, ਤੇ ਉਹ ਤਾਂ ਇਤਿਹਾਸਕ ਕੰਮ ਹੋ ਰਹੇ ਨੇ। ਹੁਣ ਭਗਵੰਤ ਮਾਨ ਜੀ ਦੀ ਅਗਵਾਈ ਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੋ ਰਿਹਾ, ਉਹ ਸਾਨੂੰ ਵਿਰੋਧੀਆਂ ਦੀ ਚਿੰਤਾ ਨਹੀਂ ਹੈਗੀ।
ਪ੍ਰਤਾਪ ਬਾਜਵਾ ਬਹੁਤ ਨਿਸ਼ਾਨੇ ਸਾਧ ਰਹੇ ਸੀ।
ਦੇਖੋ, ਪ੍ਰਤਾਪ ਬਾਜਵਾ ਆਪਦੀ ਸਰਕਾਰ ਦੇ ਪਿਛਲਾ ਕੋਈ ਕੰਮ ਗਿਣਿਆ ਦੇਵੇ। ਮੈਂ ਭਰਾ ਜੀ ਨੂੰ ਬੇਨਤੀ ਕਰੂੰਗਾ ਵੀ ਸਾਨੂੰ ਇਹ ਦੱਸ ਦੇ ਵੀ ਇਹ ਸਾਡਾ ਆਹ ਕੰਮ ਹੋਇਆ ਵਾ। ਦੇਖੋ, ਜੇ ਬਾਜਵਾ ਜੀ ਦੀ ਪਾਰਟੀ ਦੀ, ਕਾਂਗਰਸ ਦੀ ਅਸੀਂ ਪਿਛਲੇ ਗੱਲਾਂ ਦਾ ਉਹਦਾ ਕਾਰਗੁਜ਼ਾਰੀ ਤੇ ਗੱਲ ਕਰਦੇ ਹਾਂ, ਤਾਂ ਸਾਨੂੰ ਮੰਨ ਲਓ ਉਹਨਾਂ ਨੂੰ ਜਵਾਬ ਦੇਣਾ ਮੁਸ਼ਕਲ ਹੋ ਜਾਏਗਾ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਸਮਾਂ ਉਹਨਾਂ ਤੇ ਵੇਸਟ ਕੀਤਾ।
ਉਹ ਬਿੱਟੂ ਔਰ ਭਗਵੰਤ ਮਾਨ ਹੋਰਾਂ ਦਾ ਦੋਸਤੀ ਦਾ ਬੜਾ ਜ਼ਿਕਰ ਕਰ ਰਹੇ।
ਦੇਖੋ, ਸਮਾਜਿਕ ਰਿਸ਼ਤੇ ਅਸੀਂ ਨਹੀਂ ਕਹਿੰਦੇ ਕਿਸੇ ਦੇ ਖਰਾਬ ਹੋਣ, ਦੁਸ਼ਮਣ ਨਾਲ ਵੀ ਹੱਥ ਮਿਲਾਉਣ 'ਚ ਕੋਈ ਹਰਜ ਨਹੀਂ ਹੁੰਦਾ, ਪਰ ਤੁਹਾਨੂੰ ਨੀਤੀ ਨਹੀਂ ਬਦਲਣੀ ਚਾਹੀਦੀ। ਜੇ ਹੁਣ ਉਹ ਇਹੋ ਜਿਹੀਆਂ ਛੋਟੀਆਂ ਗੱਲਾਂ ਕਿਸੇ ਦੀਆਂ ਵਿਅਕਤੀਗਤ ਕਰਦਾ ਹੋਣਗੇ ਤਾਂ ਇਹ ਵਿਰੋਧੀ ਧਿਰ ਦੇ ਨੇਤਾ ਦਾ ਕੰਮ ਨਹੀਂ ਹੈਗਾ।
ਨਹੀਂ, ਉਹ ਕਹਿੰਦੇ ਕਿ ਸੋਸ਼ਲ ਨਹੀਂ, ਉਹ ਮੀਡੀਅਮ ਦੇ ਤੌਰ ਤੇ ਕੰਮ ਕਰ ਰਹੇ ਨੇ ਬੀਜੇਪੀ ਦੇ ਸੀਐਮ ਦੇ ਵਿੱਚ।
ਵਿੱਚ ਉਹ ਤਾਂ ਇਹ ਵੀ ਕਹਿ ਸਕਦੇ ਆ, ਕੋਈ ਵੀ ਬੰਦਾ ਕਹਿ ਸਕਦਾ, ਬਾਜਵਾ ਜੀ ਵੀ ਭਾਜਪਾ ਦੀ ਗੱਲ ਕਰਦੇ ਨੇ, ਇਹ ਕਿਸੇ ਤੇ ਕੋਈ ਕਿਸੇ ਦੇ ਤੋਂ ਨਹੀਂ ਰੋਕਿਆ ਜਾ ਸਕਦਾ। ਉਹ ਆਜ਼ਾਦ ਨੇ ਨਾ, ਕਿਸੇ ਨੂੰ ਕੁਝ ਵੀ ਕਹਿ ਸਕਦੇ ਨੇ। ਭਰਾ ਜੀ, ਮੇਰੀ ਬੇਨਤੀ ਸੁਣੋ, ਅਸੀਂ ਪਹਿਲਾਂ ਸਭ ਤੋਂ ਪਹਿਲਾਂ ਵਿਕਾਸ ਕਾਰਜਾਂ ਦਾ ਬਹੁਤ ਵੱਡਾ ਬੀੜਾ ਚੁੱਕਿਆ ਤੇ 1000 ਰੁਪਇਆ ਤਾਂ ਲੱਗਣਾ ਹੀ ਲੱਗਣਾ। ਹੁਣ ਇੱਕ ਘਰ ਨੂੰ 4000 ਰੁਪਇਆ ਜਿਹੜਾ 600 ਯੂਨਿਟ ਮਾਫ ਹੋ ਰਿਹਾ, ਤੁਸੀਂ ਉਹਦੀ ਮਾਰਕੀਟ ਵੈਲਿਊ ਕੱਢ ਕੇ ਦੇਖਿਓ ਵੀ ਕਿੰਨੇ ਰੁਪਏ ਮਾਫ ਨੇ।
ਨਹੀਂ, ਪਰ ਮਹਿਲਾਵਾਂ ਦਾ ਵਾਅਦਾ ਤਾਂ ਅਲੱਗ ਸੀ ਨਾ ਉਹ।
ਇਸ ਕਰਕੇ ਉਹ ਅਸੀਂ ਉਹ ਵੀ ਕਰ ਰਹੇ ਹਾਂ ਨਾ। ਹੁਣ ਮੇਰੀ ਗੱਲ ਸੁਣੋ, ਅਸੀਂ ਕੋਈ ਐਦਾਂ ਥੋੜ੍ਹਾ ਵੀ ਅਸੀਂ ਨਾ ਕਹਿਤਾ ਕੋਈ ਸਰਕਾਰ ਦੇ 5 ਸਾਲ ਪੂਰੇ ਹੋ ਗਏ, ਉਹ ਵੀ ਤੁਹਾਡੇ ਨੂੰ ਹੋ ਜਾਊਗਾ। ਦਿੱਲੀ ਕੇਂਦਰ ਸਰਕਾਰ ਤੇ ਉਹਨਾਂ ਦੀ ਸਾਂਝੀ ਆ, ਉਹਨਾਂ ਨੂੰ ਤਾਂ ਦੇਣਾ ਚਾਹੀਦਾ ਕਿਉਂਕਿ ਉਹਨਾਂ ਕੋਲ ਖਜ਼ਾਨਾ ਬਹੁਤ ਵੱਡਾ ਤੇ ਦਿੱਲੀ ਦਾ ਖਜ਼ਾਨਾ ਅੱਜ ਤੱਕ ਸਾਡੇ ਮੌਕੇ ਕਦੇ ਘਾਟੇ 'ਚ ਨਹੀਂ ਗਿਆ ਤੇ ਉਹਨਾਂ ਨੇ ਵਾਅਦਾ ਕੀਤਾ ਸੀ ਦੇ ਦੇਣਾ ਸੀਗਾ। ਸਾਡੇ ਤਾਂ ਜਿਹੜੇ ਕਾਂਗਰਸ ਦੀਆਂ ਖੱਡਾਂ ਪੱਟੀਆਂ ਵੀ ਨੇ, ਮੈਂ ਪਹਿਲਾਂ ਅਸੀਂ ਦੇਖਿਆ ਸਰਕਾਰਾਂ ਵੀ ਸਾਤੋਂ ਚੱਲਣਾ ਨਹੀਂ, ਅਸੀਂ ਫੇਰ ਵੀ ਕਦੇ ਨਹੀਂ ਕਿਹਾ ਵੀ ਸਾਡਾ ਖਜ਼ਾਨਾ ਖਾਲੀ ਹੈ।